ਰੱਬਾ, ਮੇਰੀ ਕਿਸਮਤ 'ਚ ਕਿਉਂ ਇੰਨੇ ਦੁੱਖ ਲਿਖੇ ਨੇ? ਇੱਕ ਤਾਂ ਮੈਨੂੰ ਮਾਂ ਦਾ ਸਹਾਰਾ ਨਹੀਂ ਤੇ ਉੱਤੋਂ ਬਾਪੂ ਵੀ ਨਸ਼ੇ ਦਾ ਡੱਕ ਕੇ ਸਾਰਾ ਦਿਨ ਟੁੰਨ ਹੋਇਆ ਰਹਿੰਦਾ। ਆਪਦੀ ਧੀ ਦੀ ਕੋਈ ਫਿਕਰ ਨਹੀਂ ਹੈਗੀ ਗੀ ਉਹਨੂੰ। ਧੀ ਦੀ ਤਾਂ ਕੀ ਫਿਕਰ ਹੋਣੀ ਸੀ, ਉਹਨੂੰ ਤਾਂ ਘਰ 'ਚ ਆਟੇ ਦੀ ਫਿਕਰ ਵੀ ਨਹੀਂ ਹੁੰਦੀ ਵੀ ਅੱਜ ਅਸੀਂ ਰੋਟੀ ਕਿੱਥੋਂ ਖਾਵਾਂਗੇ। ਪਤਾ ਨਹੀਂ ਕਦੋਂ ਤੱਕ ਆ ਮੈਂ ਨਰਕ ਵਾਲੀ ਜ਼ਿੰਦਗੀ ਜਿਊਂਗੀ। ਇਸ ਤੋਂ ਚੰਗਾ ਤਾਂ ਰੱਬਾ ਤੂੰ ਮੈਨੂੰ ਚੱਕ ਹੀ ਲੈਂਦਾ, ਆ ਮੈਨੂੰ ਦੁੱਖ ਤਾਂ ਨਾ ਦੇਖਣੇ ਪੈਂਦੇ। ਹੁਣ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਨਾ ਪੈਂਦਾ। ਉੱਤੋਂ ਤੂੰ ਮੇਰੀ ਮਾਂ ਵੀ ਖੋਹ ਲਈ, ਮੇਰੇ ਤੇ ਇੰਨਾ ਤਰਸ ਵੀ ਨਹੀਂ ਕੀਤਾ ਹੈਗਾ। ਕੀ ਮਾੜਾ ਕੀਤਾ ਸੀ ਮੈਂ ਤੇਰਾ, ਜਿਹੜੇ ਤੂੰ ਮੇਰੇ ਕਰਮਾਂ 'ਚ ਹੀ ਇੰਨੇ ਦੁੱਖ ਲਿਖਤੇ। ਚੱਲ ਮਨਾ, ਕਹਿੰਦੇ ਹੁੰਦੇ ਆ ਨਾ, ਜੇ ਦੁੱਖਾਂ ਦਾ ਸਾਹਮਣਾ ਕਰੇ ਨਾ ਤਾਂ ਬੰਦੇ ਨੂੰ ਸੁੱਖ ਵੀ ਕਦੇ ਆਉਂਦਾ ਜ਼ਿੰਦਗੀ 'ਚ। ਜਿਹੜੀ ਰੱਬ ਨੇ ਮੈਨੂੰ ਜ਼ਿੰਦਗੀ ਦੇਤੀ, ਇਹ ਤਾਂ ਮੈਨੂੰ ਕੱਟਣੀ ਪਊਗੀ ਹੁਣ। ਬਾਪੂ ਵੀ ਨਾ ਆਉਂਦਾ ਹੋਵੇ, ਦੇਖਾਂ ਕੀ ਪਤਾ ਕਿੱਥੇ ਨਸ਼ੇ ਨਾਲ ਟੁੰਨ ਹੋ ਕੇ ਡਿੱਗਿਆ ਪਿਆ ਹੋਊਗਾ। ਮੇਰੀ ਜਾਨ ਨੂੰ ਸਿਆਪਾ, ਮੇਰਾ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ ਗਾ ਵੀ ਰਿਸ਼ਤੇਦਾਰ ਜਾਂ ਕੋਈ ਭੈਣ ਭਾਈ ਮੇਰੇ ਨਾਲ ਸਹਾਰਾ ਲਵਾ ਦੂਗਾ।
ਸਿੰਦੋ ਪੁੱਤ,
ਹਾਂਜੀ ਬਾਪੂ।
ਪਾਣੀ ਲਿਆ ਪੁੱਤ ਘੁੱਟ।
ਆ ਲਓ ਬਾਪੂ। ਬਾਪੂ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਆਹ ਨਸ਼ਾ ਨਾ ਕਰਿਆ ਕਰ, ਇੱਕ ਦਿਨ ਨਾ ਤੇਰੀ ਨਸ਼ੇ ਨਾਲ ਜਾਨ ਨਿਕਲ ਜਾਣੀ ਆ। ਨਾਲੇ ਤੈਨੂੰ ਐ ਪਤਾ ਵੀ ਤੇਰੀ ਹਾਲਤ ਕੀ ਬਣ ਰਹੀ ਹੈਗੀ? ਸਾਰਾ ਦਿਨ ਤੂੰ ਖੌਂ ਖੌਂ ਕਰੀ ਜਾਂਦਾ ਰਹਿਣਾ, ਉੱਤੋਂ ਇੱਕ ਤੈਨੂੰ ਸਾਹ ਦੀ ਬਿਮਾਰੀ ਆ। ਜੇ ਕੁਛ ਹੋ ਗਿਆ ਤਾਂ ਬਾਪੂ ਤੂੰ ਕਦੇ ਮੇਰੇ ਬਾਰੇ ਸੋਚਿਆ ਤਾਂ ਮੇਰਾ ਕੀ ਬਣੂਗਾ?
ਪੁੱਤ, ਇਹ ਹੁਣ ਕਿੱਥੇ ਛੁੱਟਦੀਆਂ, ਇਹ ਤਾਂ ਮੇਰੇ ਹੱਡਾਂ ਦੇ ਨਾਲ ਹੀ ਜਾਣਗੀਆਂ।
ਬਾਪੂ, ਇਹ ਤਾਂ ਤੇਰੇ ਹੱਡਾਂ ਦੇ ਨਾਲ ਜਾਣੀ ਆ, ਮੇਰਾ ਕੀ ਬਣੂਗਾ? ਕਿ ਮੈਂ ਵੀ ਤੇਰੇ ਹੱਡਾਂ ਦੇ ਨਾਲ ਹੀ ਜਾਊਂਗੀ? ਕਦੇ ਮੇਰੇ ਬਾਰੇ ਵੀ ਸੋਚ ਲਿਆ ਕਰ। ਹੁਣ ਤਾਂ ਮੈਂ ਨਾ ਸਰਦਾਰਾਂ ਦੇ ਘਰੇ ਕੰਮ ਕਰਕੇ ਰੋਟੀ ਪਾਣੀ ਦਾ ਗੁਜ਼ਾਰਾ ਚਲਾਈ ਜਾਂਦੀ ਆ, ਤੇ ਜੇ ਬਾਪੂ ਮੇਰਾ ਵਿਆਹ ਹੋ ਗਿਆ ਜਾਂ ਮੈਂ ਕਿਤੇ ਕੰਮ ਕਰਨ ਨਾ ਜਾਵਾਂ, ਫਿਰ ਕੀ ਬਣੂਗਾ ਆਪਣਾ?
ਉੱਤੋਂ ਪਰਮਾਤਮਾ ਦਾਣੇ ਵੀ ਦਿੰਦਾ ਹੀ ਆ ਖਾਣ ਨੂੰ, ਆਪੇ ਗੁਜ਼ਾਰਾ ਹੋਈ ਜਾਂਦਾ।
ਪਰ ਬਾਪੂ, ਇਹ ਤਾਂ ਚੱਲ ਕੰਮ ਵਾਲਾ ਤਾਂ ਗੁਜ਼ਾਰਾ ਹੋਈ ਜਾਂਦਾ, ਕਦੇ ਮੇਰੇ ਬਾਰੇ ਵੀ ਸੋਚ ਲਾ ਵੀ ਜੇ ਤੈਨੂੰ ਕੁਛ ਹੋ ਗਿਆ ਤਾਂ ਮਗਰੋਂ ਮੇਰੀ ਧੀ ਦਾ ਕੀ ਬਣੂਗਾ? ਲੋਕਾਂ ਦਾ ਮੂੰਹ ਨਹੀਂ ਫੜ ਲੈਣਾ। ਲੋਕ ਬਾਪੂ ਤੈਨੂੰ ਪਤਾ ਹੁਣ ਮਾਂ ਨਹੀਂ ਨਾ ਹੈਗੀ ਤਾਂ ਵੀ ਸੌ ਸੌ ਗੱਲਾਂ ਕਰਦੇ ਨੇ। ਜਦੋਂ ਮੈਂ ਬਾਹਰ ਕਿਤੇ ਸਰਦਾਰਾਂ ਦੇ ਘਰੇ ਕੰਮ ਕਰਨ ਜਾਂਦੀ ਹਾਂ ਨਾ, ਤਾਂ ਲੋਕ ਮੈਨੂੰ ਪਤਾ ਕੀ ਕੁਛ ਬੋਲਦੇ ਨੇ।
ਚੱਲ ਪੁੱਤ, ਬਣਾ ਲੈ ਰੋਟੀ ਰਾਟੀ, ਨਾਲੇ ਤੂੰ ਸਰਦਾਰਾਂ ਦੇ ਘਰੇ ਵੀ ਜਾਣਾ ਕੰਮ ਕਰਨ।
ਬਾਪੂ, ਰੋਟੀ ਤਾਂ ਮੈਂ ਬਣਾ ਕੇ ਰੱਖਤੀ ਹੈਗੀ, ਜਦੋਂ ਤੈਨੂੰ ਭੁੱਖ ਲੱਗੀ ਨਾ ਖਾ ਲਵੀਂ। ਤੇ ਹੁਣ ਮੈਂ ਜਾਂਦੀ ਹਾਂ ਸਰਦਾਰਾਂ ਦੇ ਘਰੇ, ਨਹੀਂ ਤਾਂ ਸਰਦਾਰਨੀ ਘਰੇ ਆ ਜਾਂਦੀ ਹੁੰਦੀ ਆ ਵੀ ਅੱਜ ਤੂੰ ਇੰਨੀ ਲੇਟ ਕਿਉਂ ਹੋ ਗਈ।
ਚੱਲ ਕੋਈ ਨਾ, ਮੈਂ ਖਾ ਲੂੰਗਾ ਰੋਟੀ।
ਪਰ ਬਾਪੂ, ਇੱਕ ਗੱਲ ਸੁਣ ਲੈ ਮੇਰੀ, ਹੁਣ ਤੂੰ ਜਿੰਨਾ ਟਾਈਮ ਮੈਂ ਘਰੇ ਨਹੀਂ ਆਉਂਦੀ ਹੈਗੀ, ਆਹ ਸਿਗਰਟਾਂ ਸੁਗਰਟਾਂ ਕੋਈ ਨਸ਼ਾ ਨਹੀਂ ਕਰਨਾ ਹੈਗਾ।
ਚੱਲ ਨਹੀਂ ਕਰਦਾ ਪੁੱਤ, ਕੋਈ ਨੀ।
ਚੱਲ ਠੀਕ ਆ ਬਾਪੂ, ਮੈਂ ਚੱਲਦੀ ਆਂ।
ਠੀਕ ਆ।
ਭੈਣ ਸਿੰਦੋ, ਭੈਣ ਸਿੰਦੋ।
ਪਤਾ ਨਹੀਂ ਕੌਣ ਆ ਰਿਹਾ ਬਾਹਰ, ਕਦੋਂ ਦਾ ਆਵਾਜ਼ਾਂ ਮਾਰੀ ਜਾਂਦਾ। ਚੱਲ ਦੇਖਦੀ ਆ ਜਾ ਕੇ। ਵੀਰੇ।
ਹੋਰ ਠੀਕ ਹੈ ਸੰਦੀਪ?
ਹਾਂ ਵੀਰੇ, ਠੀਕ ਹੈ।
ਕੀ ਹੋ ਗਿਆ?
ਤੁਸੀਂ
ਕੀ ਗੱਲ ਹੋ ਗਈ? ਕਾਮਲੀ ਨਾ ਹੋ, ਕੀ ਗੱਲ ਹੋ ਗਈ? ਐ ਬਹਿ
ਬਹਿ ਜਾਓ ਵੀਰੇ, ਮੈਂ ਪਾਣੀ ਲੈ ਕੇ ਆਉਣੀ ਆ ਪਹਿਲਾਂ ਤੁਹਾਡੇ ਕੋਲ।
ਕੀ ਗੱਲ ਹੋ ਗਈ? ਲੈ ਕੁੜੀ ਜੀ ਪਤਾ ਨੀ ਕਿਉਂ ਰੋਣ ਲੱਗ ਗਈ। ਪੁੱਛਦਾ, ਚੱਲ ਆਉਂਦੇ ਪਾਣੀ ਲੈ ਕੇ, ਕੀ ਗੱਲਬਾਤ ਆ।
ਹਲੋ ਬਈ।
ਹੋਰ ਪਰਿਵਾਰ ਠੀਕ ਹੈ? ਤੇਰੇ ਮਾਸੜ ਹੋਰੇ ਘਰੇ ਠੀਕ ਹੈ? ਕੀ ਗੱਲ ਹੋ ਗਈ?
ਮਾਸੀ, ਤੁਹਾਨੂੰ ਪਤਾ ਤਾਂ ਹੈਗਾ ਬਈ, ਨਸ਼ਾ ਕਰਕੇ ਸਾਰਾ ਦਿਨ ਧੁੱਤ ਬੁੱਤ ਹੋਇਆ ਰਹਿੰਦਾ ਹੈ। ਕਈ ਵਾਰੀ ਤਾਂ ਬਈ ਜਦੋਂ ਲੋਕ ਮੈਨੂੰ ਦੱਸਦੇ ਨੇ ਨਾ ਪਿੰਡ ਦੇ, ਉਹਨੂੰ ਚੱਕ ਕੇ ਲਿਆਉਣਾ ਪੈਂਦਾ ਹੈਗਾ। ਪਤਾ ਨਹੀਂ ਲੱਗਦਾ ਨਸ਼ੇ 'ਚ ਇੰਨਾ ਡੱਕ ਕੇ ਨਸ਼ਾ ਕਰ ਲੈਂਦਾ ਹੈਗਾ।
ਜਦੋਂ ਐ ਪਤਾ ਲੱਗਦਾ ਇਕੱਲੀ ਕੁੜੀ ਆ ਘਰੇ, ਮਾੜਾ ਮੋਟਾ ਹੋ ਰਿਹਾ ਕਰਾਂ।
ਉਹੀ ਤਾਂ ਗੱਲ ਹੈ ਬਈ, ਕੋਈ ਰਿਸ਼ਤੇਦਾਰ ਵੀ ਨਹੀਂ ਆ ਕੇ ਗੇੜਾ ਮਾਰਦਾ, ਨਾ ਕਦੇ ਕਿਸੇ ਨੇ ਹਾਲ ਪੁੱਛਿਆ ਤੁਸੀਂ ਖਰਚਾ ਪਾਣੀ ਰੋਟੀ ਪਾਣੀ ਦਾ ਕਿਵੇਂ ਗੁਜ਼ਾਰਾ ਕਰਦੇ ਹੋ। ਹਜੇ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ, ਮੈਂ ਸਰਦਾਰਾਂ ਦੇ ਘਰੇ ਕੰਮ ਤੇ ਲੱਗੀ ਹੋਈ ਹੈਗੀ।
ਹੈ?
ਸਰਦਾਰਾਂ ਦੇ ਘਰੇ ਕੰਮ ਤੇ ਬਈ।
ਕੰਮ ਕਰਦੀ ਤੂੰ?
ਹਾਂ, ਉਹਨਾਂ ਦਾ ਘਰ ਦਾ ਸਾਰਾ ਕੰਮ ਕਰਕੇ ਆਉਣੀ ਆ ਮੈਂ, ਰੋਟੀ ਪਾਣੀ, ਪੋਚੇ, ਕੱਪੜੇ ਲੀੜੇ।
ਆਉਣ ਦੇ ਮਾਸੜ ਨੂੰ, ਮੈਂ ਕਰਦਾ ਗੱਲ।
ਉਹ ਤਾਂ ਆਪ ਤਾਂ ਕੰਮ ਨਹੀਂ ਕਰਦਾ ਹੈਗਾ, ਫਿਰ ਮੈਨੂੰ ਤਾਂ ਐ ਹੁੰਦਾ ਹੀ ਆ ਵੀ ਮੈਂ ਆਪ ਵੀ ਭੁੱਖੀ ਮਰੀ ਜਾਂਦੀ ਆ, ਮੇਰਾ ਪਿਓ ਵੀ ਭੁੱਖਾ ਮਰੀ ਜਾਂਦਾ ਵਾ।
ਹੁਣ ਕਿੱਧਰ ਗਿਆ ਮਾਸੜ?
ਪਤਾ ਨਹੀਂ ਗਿਆ ਹੋਣਾ, ਐ ਨਹੀਂ ਪਤਾ ਸੱਥ 'ਚ ਬੈਠਾ ਹੋਵੇ ਉੱਥੇ ਤਾਸ਼ ਕੁੱਟਣ ਵਾਲਿਆਂ ਕੋਲੇ, ਜਾਂ ਐ ਨਹੀਂ ਪਤਾ ਨਸ਼ੇੜੀਆਂ ਨਾਲ ਉੱਥੇ ਬੈਠ ਕੇ ਸਿਗਰਟਾਂ ਪੀ ਜਾਂਦਾ ਹੋਵੇ। ਨਾਲੇ ਉੱਪਰੋਂ ਬਈ ਉਹਨੂੰ ਸਾਹ ਵੀ ਹੋ ਰਿਹਾ, ਐ ਨਹੀਂ ਹੈਗਾ ਵੀ ਜੇ ਮੈਨੂੰ ਕੁਛ ਹੋ ਗਿਆ ਤਾਂ ਮੇਰੀ ਕੁੜੀ ਦਾ ਕੀ ਬਣੂਗਾ।
ਚੱਲ ਆਉਣ ਦੇ, ਮੈਂ ਕਰਦਾ ਗੱਲ।
ਬਈ ਮੈਨੂੰ ਤਾਂ ਤੁਹਾਡਾ ਵੀ ਕੋਈ ਸਹਾਰਾ ਨਹੀਂ ਹੈਗਾ ਰਿਸ਼ਤੇਦਾਰਾਂ ਦਾ, ਵੀ ਕੋਈ ਆ ਕੇ ਸਾਡੇ ਕੋਲੇ ਸੁੱਖ ਨਾਲ ਹਾਲ ਚਾਲ ਹੀ ਪੁੱਛ ਜੂ, ਮੇਰੇ ਪਿਓ ਦਾ ਹੀ ਪੁੱਛ ਜੂ, ਮੇਰਾ ਤਾਂ ਨਹੀਂ ਪੁੱਛਣਾ ਕਿਸੇ ਨੇ, ਵੀ ਕੋਈ ਮਾੜਾ ਮੋਟਾ ਸਹਾਰਾ ਲਵਾ ਦੇ, ਆਪ ਹੀ ਕੰਮ ਕਰਨਾ ਪੈਂਦਾ।
ਕੀ ਕਰੀਏ ਭੈਣੇ, ਪਹਿਲਾਂ ਘਰੇ ਆਪ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕੀ ਪ੍ਰੋਬਲਮ ਨੇ, ਸਭ ਦੇ ਘਰੇ ਟੈਨਸ਼ਨਾਂ ਨੇ। ਪਹਿਲਾਂ ਮੰਮੀ ਬਿਮਾਰ ਹੋ ਗਈ, ਹੁਣ ਮੈਂ ਤੁਹਾਡੇ ਤੇ ਕੀ ਰੋਸ ਦਿਖਾਵਾਂ? ਤੁਸੀਂ ਨਹੀਂ ਪਤਾ ਲੈਣ ਆਏ ਜਾਂ ਮਾਸੜ ਨਹੀਂ ਆਇਆ, ਉਹਦਾ ਪਤਾ ਮੈਨੂੰ, ਉਹਦਾ ਆਪ ਹੀ ਨਸ਼ੇ ਪੱਤਿਆਂ ਤੋਂ ਰਹਿੰਦਾ, ਤੂੰ ਪਹਿਲੀ ਦੱਸੀ ਜਾਂਦੀ ਆਪ ਹੀ।
ਬਈ ਮੈਂ ਕਿਹੜੇ ਮੂੰਹ ਨਾਲ ਆਵਾਂ, ਮੈਨੂੰ ਤਾਂ ਕੋਈ ਜੇ ਆ ਕੇ ਦੱਸੂਗਾ, ਜੇ ਪਤਾ ਲੱਗੂ ਫੇਰ ਹੀ ਆ, ਨਾ ਮੇਰੇ ਕੋਲੇ ਫੋਨ ਆ ਜਿਹੜਾ ਮੈਂ ਤੁਹਾਨੂੰ ਰੋਜ਼ ਫੋਨ ਲਾ ਕੇ ਪੁੱਛ ਲਿਆ ਕਰਾਂ।
ਮੈਂ ਤਾਂ ਅੱਜ ਵੀ ਬੈਠੇ ਬੈਠੇ ਦਾ ਮਨ ਜਿਹਾ ਕਰਿਆ, ਮੈਂ ਚੱਲ ਕੱਲਾ ਕੁੜੀ ਕੋਲੇ ਚੱਲ ਕੇ ਆਉਣਾ, ਫੋਨ ਤੁਹਾਡਾ ਕਿਹਦੇ ਨਾਲ ਲੱਗਿਆ ਨੀ?
ਬਣਦਾ ਹੀ ਜਾਂਦਾ, ਉਹਦੀ ਮੋਬਾਇਲ ਦੀ ਨਾ ਬੈਟਰੀ ਖਰਾਬ ਹੋ ਗਈ, ਪੈਸੇ ਹੈ ਨਹੀਂ ਸੀ ਪਵਾ ਕੇ ਲਿਆਉਣ ਨੂੰ। ਜਿਹੜੇ ਸਰਦਾਰ ਮੈਨੂੰ ਪੈਸੇ ਦਿੰਦੇ ਉਹਦਾ ਬਈ ਮੈਂ ਘਰ ਦਾ ਰਾਸ਼ਨ ਪਾਣੀ ਇਕੱਠਾ ਲੈ ਆਉਣੀ ਹੈਗੀ। ਚੱਲ ਹੁਣ ਮੈਂ ਤੇਰੇ ਵਾਸਤੇ ਚਾਹ ਬਣਾਉਣੀ ਹੈਗੀ।
ਚੱਲ ਕੋਈ ਨੀ ਸਾਹਿਬ, ਆਉਂਦੇ ਮਾਸੜ ਨੂੰ ਮੈਂ ਕਰਦਾ।
ਕਿਵੇਂ ਹੋ ਸੋਹਣਿਓ? ਸਾਡੇ ਵੱਲ ਵੀ ਨਿਗਾਹ ਮਾਰ ਲਓ, ਅਸੀਂ ਛੱਡੇ ਆਉਣੇ ਆ ਸਰਦਾਰਾਂ ਦੇ ਘਰੇ। ਲੈ, ਬੜਾ ਐਟੀਟਿਊਡ ਆ ਜੀ।
ਨਾ ਸਰਦਾਰਨੀ ਜੀ, ਤੁਸੀਂ ਕਾਹਨੂੰ ਝਾੜੂ ਲਾਈ ਜਾਂਦੇ ਹੋ, ਮੈਂ ਆਪੇ ਆ ਕੇ ਲਾ ਦਿੰਦੀ।
ਤੂੰ ਤਾਂ ਲੈ ਬਾਰਾਂ ਵਜੇ ਤੇ ਕੁੜੇ ਹੈ, ਇਸ ਵੇਲੇ ਕੋਈ ਟਾਈਮ ਹੈ ਕੰਮ ਦਾ? ਬਾਰਾਂ ਵੱਜ ਗਏ ਤੇ ਸਦੇਹੀ ਆਉਂਦੇ ਨੇ ਲੋਕ ਤਾਂ ਕੰਮ ਕਰਨ ਵਾਲੇ।
ਅੱਜ ਨਾ ਸਰਦਾਰਨੀ ਜੀ ਮੈਂ ਲੇਟ ਹੋ ਗਈ, ਇੱਕ ਤਾਂ ਮੇਰਾ ਬਾਪੂ ਥੋੜਾ ਜਿਹਾ ਬਿਮਾਰ ਹੋ ਰਿਹਾ ਸੀ, ਇੱਕ ਨਾ ਘਰੇ ਮਾਸੀ ਦਾ ਮੁੰਡਾ ਆ ਰਿਹਾ ਸੀ, ਉਹਨੂੰ ਚਾਹ ਪਾਣੀ ਬਣਾ ਕੇ ਦੇਣ ਲੱਗ ਗਈ। ਕੋਈ ਨਾ ਹੁਣ ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਸਾਰਾ ਕੰਮ ਨਾ ਆਪੇ ਝੱਟ 'ਚ ਨਿਬੇੜ ਦੇਣਾ, ਤੁਸੀਂ ਬਹਿ ਕੇ ਨਾ ਆਰਾਮ ਕਰੋ ਮੰਜੇ ਤੇ। ਲਿਆਓ ਮੈਨੂੰ ਦਿਓ ਝਾੜੂ, ਮੈਂ ਲਾਉਣੀ ਆ।
ਬੇਬੇ, ਚਾਹ ਬਣਾਈ ਨਹੀਂ ਹਲੇ?
ਬਣਾਈ ਨੀ ਪੁੱਤ, ਲਿਆਉਣੀ ਆ ਮੈਂ ਬਣਾ ਕੇ ਤੇਰੇ ਖਾਤਰ।
ਲਿਆ ਦੇ ਬੇਬੇ ਬਣਾ ਕੇ, ਮੈਂ ਜਾਣਾ ਸੀ, ਚਾਹ ਤਾਂ ਬਣਾ ਦੇ।
ਦੁੱਧ ਦੁੱਧ ਲਿਆਉਣੀ ਆ ਮੈਂ ਤੱਤਾ ਹੋਇਆ।
ਲਿਆ ਦੇ।
ਲੈ ਪੁੱਤ, ਚਾਹ ਚੂਹ ਦਾ ਖਹਿੜਾ ਛੱਡ, ਤੂੰ ਦੁੱਧ ਪੀ ਲਾ।
ਠੀਕ ਹੈ, ਠੀਕ ਹੈ ਬੇਬੇ।
ਹਾਂ, ਕੱਲਾ ਪੁੱਤ ਆ ਤੂੰ, ਇੰਨੇ ਲਾਡਾਂ ਨਾਲ ਪਾਲਿਆ, ਤੇ ਨਸ਼ਿਆਂ ਨੁਸ਼ਿਆਂ ਤੇ ਨਾ ਲੱਗ ਜੀ ਕਿਤੇ।
ਨਹੀਂ ਨਹੀਂ ਬੇਬੇ, ਆਪਾਂ ਗਲਤ ਬੰਦਾ ਰਲਦੇ ਨਹੀਂ ਬੇਬੇ।
ਹਾਂ, ਗਲਤ ਬੰਦਿਆਂ ਨਾਲ ਨਾ ਰਲਿਆ ਕਰ, ਕੋਈ ਫਾਇਦਾ ਨਹੀਂ ਇਹੋ ਜਿਹੇ ਕੰਮਾਂ 'ਚ।
ਨਹੀਂ ਨਹੀਂ ਬੇਬੇ। ਠੀਕ ਹੈ।
ਠੀਕ ਹੈ।
ਕਿਵੇਂ ਜੱਗੀ ਓਏ?
ਵਧੀਆ ਬਈ, ਤੂੰ ਦੱਸ।
ਸੱਟਾ ਤੇਰੀ ਬੁਰੀ ਸੇਵਾ ਹੁੰਦੀ ਆ ਯਾਰ।
ਸੇਵਾ ਤਾਂ ਆਪਣੇ ਰੋਜ਼ ਹੀ ਹੁੰਦੀ ਆ ਬਈ।
ਚਾਚੀ ਤੈਨੂੰ ਪੂਰਾ ਦੁੱਧ ਦੁੱਧ ਪਿਆਉਂਦੀ ਆ ਓਏ।
ਸਰਦਾਰਾਂ ਦੇ ਮੁੰਡੇ ਆ, ਦੁੱਧ ਤਾਂ ਪੀਣੀ ਆ।
ਉਹ ਇਹ ਤਾਂ ਹੈ, ਸਹੀ ਗੱਲ ਆ। ਹੋ ਗਿਆ ਟਾਈਮ ਫਿਰ?
ਤੈਨੂੰ ਵੀ ਲਿਆ ਤੈਨੂੰ ਵੀ ਲਿਆ ਦਿੰਦੀ ਆ ਪੁੱਤ ਦੁੱਧ ਮੈਂ।
ਹਾਂ, ਤਿਆਰ ਆ।
ਨਾ ਜੀ ਨਾ, ਲੇਟ ਹੋਈ ਜਾਂਦੇ ਕੰਮ ਯਾਰ।
ਪੀਣਾ ਤੇ ਪੀਣਾ
ਨਾ ਨਾ, ਚੱਲਦੇ ਬਸ ਆਪਾਂ ਯਾਰ।
ਤੁਹਾਡੇ ਤੋਂ ਵੀ ਦੁੱਧ ਪਿਆ ਹੈ?
ਨਾ ਜੀ ਨਾ, ਇਹਦਾ ਮੈਨੂੰ ਪਤਾ ਹੈਗਾ।
ਪੀਣਾ ਵੀ ਕਹਿਣਾ।
ਨਾ, ਚੱਲਦੇ ਫਿਰ ਆਪਾਂ ਯਾਰ।
ਚੱਲ ਠੀਕ ਆ, ਚੱਲ ਜਾਂਦੇ।
ਚੱਲ ਠੀਕ ਹੈ ਜੀ।
ਦੁੱਧ ਤਾਂ ਤੱਤਾ ਕਰਿਆ ਪੈਸੇ ਪੀ ਜਾਂਦੇ ਤੁਸੀਂ।
ਨਾ ਜੀ, ਧੰਨਵਾਦ ਜੀ ਬਹੁਤ ਬਹੁਤ, ਚੱਲਦੇ ਆ।
ਸਰਦਾਰਨੀ ਜੀ, ਸ਼ਾਮ ਦੀ ਮੈਂ ਸਬਜ਼ੀ ਵੀ ਬਣਾ ਕੇ ਰੱਖਤੀ ਹੈਗੀ, ਜੇ ਤੁਸੀਂ ਕਹੋ ਤਾਂ ਚਾਰ ਰੋਟੀਆਂ ਵੀ ਪਕਾ ਜਾਂਦੀ ਹੈਗੀ।
ਨਾ ਕੁੜੇ, ਰੋਟੀ ਤਾਂ ਮੈਂ ਆਪੇ ਬਣਾ ਲੂੰਗੀ, ਤੈਨੂੰ ਹਨੇਰਾ ਹੋ ਜਾਊਗਾ।
ਹਾਂ, ਇਹ ਤਾਂ ਗੱਲ ਸਹੀ ਹੈ ਜੀ ਤੁਹਾਡੀ, ਤਾਂ ਹੀ ਮੈਂ ਤੁਹਾਨੂੰ ਕਹਿ ਤਾ ਵੀ ਹੁਣ ਮੈਂ ਟਾਈਮ ਨਾਲ ਹੀ ਚੱਲ ਜਾਣੀ ਹੈਗੀ।
ਤੇ ਫਿਰ ਤੇਰਾ ਪਿਓ ਕੋਈ ਕੰਮ ਕਰਦਾ ਨਹੀਂ ਭੋਰਾ?
ਉਹਨੇ ਕੀ ਕਰਨਾ ਸਰਦਾਰਨੀ ਜੀ ਕੰਮ, ਜੇ ਉਹ ਕੰਮ ਕਰਦਾ ਹੋਵੇ ਤਾਂ ਮੈਂ ਕਿਉਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਇਆ ਕਰਾਂ? ਉਹ ਤਾਂ ਤੁਹਾਨੂੰ ਪਤਾ ਜਮਾਂ ਸਿਰੇ ਦਾ ਨਸ਼ੇੜੀ ਬਣਦੇ ਆ। ਲੋਕ ਵੀ ਮੈਨੂੰ ਕਹਿ ਦਿੰਦੇ ਆ ਵੀ ਭਾਈ ਕੁੜੀਏ ਤੂੰ ਵਿਆਹ ਕਰਾ ਲੈ ਟਾਈਮ ਨਾਲ, ਵੀ ਤੇਰੇ ਪਿਓ ਨੇ ਤਾਂ ਕੰਮ ਕਾਰ ਕਰਨਾ ਨਹੀਂ ਹੈਗਾ, ਤੇਰੀ ਵੀ ਜ਼ਿੰਦਗੀ ਖਰਾਬ ਕਰ ਰੱਖੀ ਹੈ।
ਤੇ ਤੂੰ ਕਿੰਨਾ ਕੁ ਚਿਰ ਟਾਈਮ ਲੰਘਾਵੇਂਗੀ ਉਹਦਾ? ਵਿਆਹ ਆਖਰ ਨੂੰ ਤਾਂ ਤੇਰਾ ਵਿਆਹ ਕਰਨਾ ਹੈ।
ਚਲੋ ਕੋਈ ਨਾ ਸਰਦਾਰਨੀ ਜੀ, ਜਿੰਨਾ ਟਾਈਮ ਚੱਲੀ ਜਾਂਦਾ ਢਾਂਚਾ ਹਨਾ ਚਲਾਈ ਜਾਵਾਂਗੇ। ਹੁਣ ਮੈਂ ਵੀ ਕੀ ਕਰਾਂ, ਮੇਰੇ ਤੋਂ ਆਪਦਾ ਪਿਓ ਭੁੱਖਾ ਵੀ ਨਹੀਂ ਦੇਖਿਆ ਜਾਂਦਾ ਗਾ, ਤੁਹਾਨੂੰ ਪਤਾ ਹੀ ਹੈਗਾ, ਕੋਈ ਸਹਾਰਾ ਵੀ ਨਹੀਂ ਲਵਾਉਂਦਾ ਹੈਗਾ ਗਾ। ਜੇ ਕੰਮ ਕਰੂੰਗੀ ਤਾਂ ਹੀ ਖਾਵਾਂਗੇ, ਫਿਰ ਲੋਕ ਕਹਿ।
ਹਾਂ, ਉਹ ਤਾਂ ਹੈਗਾ। ਹਾਂ, ਫਿਰ ਤੂੰ ਵੀ ਕਿੰਨਾ ਕੁ ਚਿਰ ਕਰੇਂਗੀ?
ਚਲੋ ਕੋਈ ਨਾ ਸਰਦਾਰਨੀ ਜੀ, ਹੁਣ ਮੈਂ ਚੱਲਦੀ ਹਾਂ।
ਤੇ ਫਿਰ ਤੇਰਾ ਵਿਆਹ ਦਾ ਸੰਸਾ ਨਾ ਕਰ, ਕੋਈ ਨਹੀਂ ਅਸੀਂ ਕਰ ਦਿਆਂਗੇ ਬਥੇਰਾ।
ਲੈ ਸਰਦਾਰਨੀ ਜੀ, ਤੁਹਾਡੇ ਤੇ ਤਾਂ ਮੈਨੂੰ ਰੱਬ ਵਰਗਾ ਮਾਣ ਆ, ਤੁਹਾਡੇ ਹੁੰਦਿਆਂ ਮੈਂ ਕਦੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੀ ਹੈਗੀ।
ਹਾਂ, ਮੈਂ ਤਾਂ ਬਗਾਨੀ ਸਮਝਦੀ ਨਹੀਂ ਤੈਨੂੰ, ਮੈਂ ਤਾਂ ਤੈਨੂੰ ਆਪਦੀ ਸਮਝਦੀ ਹਾਂ।
ਕੋਈ ਨਾ ਸਰਦਾਰਨੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਦਾ ਸਮਝ ਕੇ ਰੱਖਦੇ ਹੋਗੇ। ਚਲੋ ਠੀਕ ਹੈ ਜੀ, ਹੁਣ ਮੈਂ ਚੱਲਦੀ ਹਾਂ, ਲੇਟ ਹੋ ਜੂੰਗੀ। ਤੁਹਾਨੂੰ ਪਤਾ ਹੀ ਹੈ ਰਾਹ 'ਚ ਨਸ਼ੇੜੀ ਖੜੇ ਹੁੰਦੇ ਹੈਗੇ, ਫਿਰ ਜਾਣਾ ਔਖਾ ਹੋ ਜਾਂਦਾ ਹੈਗਾ।
ਹਾਂ, ਬਹੁਤ ਖੜੇ ਹੁੰਦੇ ਆ, ਹੋਰ ਔਖਾ ਹੋ ਜਾਂਦਾ ਹੈ, ਮਟਿਆਰ ਆਏਗੀ।
ਚਲੋ ਕੋਈ ਨਾ, ਹੁਣ ਮੈਂ ਚੱਲਦੀ ਹਾਂ, ਧਿਆਨ ਰੱਖਿਓ ਨਾਲੇ ਸਰਦਾਰਨੀ ਜੀ, ਕੱਲ੍ਹ ਨੂੰ ਤਾਂ ਮੈਂ ਟਾਈਮ ਨਾਲ ਆ ਜਾਊਂਗੀ।
ਠੀਕ। ਹਾਂ, ਕੱਲ ਨੂੰ ਟਾਈਮ ਨਾਲ ਅੱਜ ਕੁੜੇ, ਕੱਲ ਤੂੰ ਦੁਪਹਿਰਾ ਕਰਤਾ।
ਠੀਕ, ਕੋਈ ਨਾ ਕੋਈ ਨਾ, ਫਿਕਰ ਨਾ ਕਰੋ।
ਹਾਂ, ਮੈਂ ਕੁੜੇ ਦੇ ਪਿਓ ਨੂੰ ਤਾਂ ਭੋਰਾ ਹੀ ਫਿਕਰ ਨਹੀਂ ਵੀ ਮਟਿਆਰ ਧੀ ਆ, ਮੈਂ ਕੱਲ ਨੂੰ ਵਿਆਹ ਵੀ ਕਰਨਾ, ਨਸ਼ਿਆਂ ਤੇ ਤੁਰਿਆ ਫਿਰਦਾ ਸਾਰਾ ਦਿਨ, ਇਹ ਕਮਾਈ ਕਰਦੀ ਆਪ ਖਾਈ ਜਾਂਦਾ। ਚੱਲ ਸਾਡੇ ਕੋਲੇ ਬਥੇਰਾ ਕੁਛ ਆ ਰੱਬ ਦਾ ਦਿੱਤਾ, ਅਸੀਂ ਕਰ ਦਿਆਂਗੇ, ਚੱਲ ਹੋ ਜਾਣੇ।
ਕਿਵੇਂ ਆ ਪੁੱਤ ਪ੍ਰੀਤਪਾਲ?
ਕੀ ਗੱਲ ਮਾਸਟਰ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ। ਹਾਂ ਵਧੀਆ, ਤੂੰ ਦੱਸ?
ਵਧੀਆ ਸਾਰੇ। ਹੋਰ ਕਿੱਧਰ ਗਿਆ ਸੀ?
ਵਧੀਆ ਵਧੀਆ। ਆ
ਮੈਂ ਕਦੋਂ ਦਾ ਵੇਟ ਕਰੀ ਜਾਂਦਾ ਗਾ।
ਬਸ ਉੱਥੇ ਹੀ ਬੈਠਾ ਸੀ ਛੱਤ 'ਚ।
ਉਹ ਸੰਦੀਪ ਉੱਧਰ ਚੱਲੀ ਗਈ ਸਰਦਾਰਾਂ ਦੇ ਘਰੇ ਕੰਮ ਕਰਨ, ਤੇ ਤੂੰ ਕੀ ਹਾਲ ਬਣਾ ਰੱਖਿਆ?
ਕਿਵੇਂ ਅੱਜ ਸਾ- ਸਾਡੇ ਕਿਵੇਂ ਗੇੜਾ ਮਾਰ ਲਿਆ ਤੂੰ?
ਜਿਹੜਾ ਮੈਂ ਤਾਂ ਮਾਰ ਲਿਆ, ਤੈਨੂੰ ਤਾਂ ਨਹੀਂ ਯਾਦ ਆਈ।
ਪੁੱਤ ਕੀ ਕਰੀਏ, ਕੰਮਾਂ ਕਾਜਾਂ 'ਚ ਤੈਨੂੰ ਪਤਾ ਹੀ ਆ।
ਤੇ ਉੱਧਰ ਤੂੰ ਨਸ਼ੇ ਪੱਤੇ ਸੌ ਸੌ ਕਰਦਾ, ਸੰਦੀਪ ਇੰਨਾ ਕੁ ਰੋਕੇ ਗਈ ਹੈ ਮੇਰੇ ਕੋਲ।
ਇਹ ਤਾਂ ਮੇਰੇ ਹੱਡਾਂ ਨਾਲ ਹੀ ਜਾਣਗੇ।
ਅੱਡਣ ਤਾਂ ਜਾਣਗੇ, ਪਹਿਲਾਂ ਕੁੜੀ ਦਾ ਤਾਂ ਤੂੰ ਸੋਚ ਲੈ, ਕੁੜੀ ਨੂੰ ਤਾਂ ਵਿਆਹ ਵਰਤੇ, ਉਹ ਤਾਂ ਬਗਾਨੇ ਘਰੇ ਉਹ ਤੋਰ ਦੇ।
ਪੁੱਤ ਕੋਈ ਨਾ, ਉਹਦਾ ਵੀ ਪਰਮਾਤਮਾ ਆਪੇ ਹੀ ਕਰ ਦੂ।
ਚੱਲ ਐਂ ਤਾਂ ਅਸੀਂ ਵੀ ਤੇਰੇ ਨਾਲ ਆ, ਪਰ ਲੱਗਣਾ ਤਾਂ ਤੈਨੂੰ ਮੂਹਰੇ ਪਊ, ਆਖਰ ਨੂੰ ਤਾਂ ਪਿਓ ਨਹੀਂ ਲੱਗਣਾ ਪੈਂਦਾ ਹੁੰਦਾ ਮੂਹਰੇ।
ਚੱਲ ਕੋਈ ਨਾ ਪੁੱਤ।
ਹੁਣ ਇਹ ਤੋਂ ਬਾਅਦ ਨਸ਼ਾ ਨਹੀਂ ਕਰਨਾ ਤੂੰ। ਜਦੋਂ ਸੰਦੀਪ ਵਿਆਹੀ ਗਈ, ਉਹ ਤੋਂ ਬਾਅਦ ਕੁਛ ਮਰਜ਼ੀ ਕਰੀ ਚੱਲੀ, ਨਾਲੇ ਸਾਡੀ ਟੈਨਸ਼ਨ ਮੁੱਕ ਜਾਊਗੀ। ਉਹਦਾ ਜਵਾਕੜੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਆ, ਤੂੰ ਪੀ ਕੇ ਦਾਰੂ ਪਿਲ ਨਸ਼ੇ ਪੱਤੇ ਕਰਕੇ ਘਰੇ ਪੈ ਜਾਂਦਾ।
ਚੱਲ ਕੋਈ
ਕੋਈ ਗੱਲਬਾਤ ਕੁੜੀ ਨੂੰ ਕਿਸ ਨੇ ਕਹਿਤਾ ਕਰਤਾ ਕੁਛ ਫੇਰ ਇਹ ਤੋਂ ਬਾਅਦ ਮੈਨੂੰ ਸ਼ਿਕਾਇਤ ਨਾ ਆਵੇ ਸੰਦੀਪ ਦੀ, ਜਦੋਂ ਨਸ਼ਾ ਪੱਤਾ ਕਰਦਾ ਕੋਈ।
ਚੱਲ ਕੋਈ ਨਾ ਪੁੱਤ, ਇਹ ਤੋਂ ਬਾਅਦ ਨਹੀਂ ਕਰਦਾ।
ਹਾਂ, ਚੱਲ ਮੈਂ ਵੀ ਲੇਟ ਹੋਈ ਜਾਂਦਾ, ਮੈਂ ਤਾਂ ਇੱਧਰ ਆਇਆ ਸੀਗਾ, ਮੈਂ ਚੱਲ ਮਿਲ ਚੱਲਦੇ ਨਾਲੇ ਸੰਦੀਪ।
ਹੁਣ ਚਾਹ ਪਾਣੀ ਪੀ ਲਿਆ ਤੂੰ?
ਬਸ ਚਾਹ ਪਾਣੀ ਤਾਂ ਮੈਂ ਉਹ ਸੰਦੀਪ ਨੂੰ ਵੀ ਵਿਚਾਰੇ ਨੂੰ ਕਾਹਲੀ ਸੀ, ਉਹ ਵੀ ਵਗ ਗਈ। ਉਹ ਕਹਿੰਦੇ ਸੀ ਮੈਂ ਵੀਰੇ ਦੁੱਧ ਲੈ ਕੇ ਆਉਣੀ ਆ, ਚੱਲ ਕੰਮ ਕੁੰਮ ਹੋ ਗਿਆ, ਉਹ ਆਈ ਨਹੀਂ ਹਜੇ ਤੱਕ।
ਚੱਲ ਠੀਕ ਹੈ।
ਚੱਲ ਮੈਂ ਚੱਲਦਾ ਚੰਗਾ, ਹੁਣ ਮੈਂ ਤੈਨੂੰ ਵਾਰ-ਵਾਰ ਕਹਿ ਕੇ ਜਾਂਦਾ।
ਕੋਈ ਨਾ ਪੁੱਤ, ਕੋਈ ਨਾ।
ਹਾਂ, ਮੈਂ ਪੁੱਛੂਗਾ, ਸੰਦੀਪ ਦਾ ਨੰਬਰ ਲੈ ਗਿਆ ਮੈਂ, ਹੁਣ ਫੋਨ ਕਰਕੇ ਪੁੱਛੂ ਕਿ ਹੁਣ ਉਹ ਵੀ ਹਾਲ ਆ ਕਿ ਕਿਵੇਂ ਆ ਤੂੰ ਨਸ਼ੇ ਪੱਤੇ ਦਾ।
ਚੱਲ ਕੋਈ ਨਾ।
ਚੱਲ ਨਾਲੇ ਰਿਸ਼ਤਾ ਰੁਸ਼ਤਾ ਦੇਖ ਸੰਦੀਪ ਦਾ, ਠੀਕ ਆ?
ਠੀਕ।
ਚੱਲ ਠੀਕ ਹੈ, ਚੰਗਾ।
ਚੰਗਾ।
ਲੱਗਦਾ ਬਾਪੂ ਵੀ ਨਹੀਂ ਘਰੇ ਹੈਗਾ, ਜਿੰਦਾ ਵੀ ਖੁੱਲਾ ਪਿਆ ਗਾ। ਮੈਂ ਤਾਂ ਕੁੰਡਾ ਲਾ ਕੇ ਗਈ ਸੀ, ਕੀ ਪਤਾ ਕਿੱਥੇ ਗਿਆ, ਨਾ ਦੱਸ ਕੇ ਗਿਆ ਕੋਈ ਬਾਪੂ। ਚੱਲ ਦੇਖਦੀ ਆ ਮਣਾ। ਬਾਪੂ ਅੱਜ ਕਿਵੇਂ ਸੁੱਤਾ ਪਿਆ? ਬਾਪੂ
ਹਾਂ, ਆ ਗਈ ਸਿੰਦੋ ਪੁੱਤ?
ਮੈਂ ਤਾਂ ਆ ਗਈ ਨਾ, ਤੂੰ ਕਿਵੇਂ ਅੱਜ ਸੁੱਤਾ ਪਿਆਗਾ?
ਪੁੱਤ ਮੈਂ ਤਾਂ ਤੈਨੂੰ ਉਡੀਕੀ ਜਾਂਦਾ ਸੀ।
ਮੈਨੂੰ ਡਿੱਕੀ ਜਾਂਦਾ ਕਿਵੇਂ ਬਾਪੂ?
ਮੈਨੂੰ ਆਇਆ ਤੂੰ ਚਾਰ ਰੁਪਈਏ ਲਿਆਈ ਹੋਏਗੀ।
ਅੱਛਾ, ਵੀ ਅੱਜ ਤੇਰੇ ਕੋਲੇ ਨਸ਼ਾ ਕਰਨ ਵਾਸਤੇ ਪੈਸੇ ਨਹੀਂ ਹੈਗੇ ਸੀਗੇ।
ਹੋਰ ਪੁੱਤ, ਤੈਨੂੰ ਪਤਾ ਤਾਂ ਹੈਗਾ ਹੁਣ ਮੈਂ ਪੈਸੇ ਕਿੱਥੋਂ ਲਿਆਉਣਾ।
ਬਾਪੂ ਪਹਿਲਾਂ ਤਾਂ ਇੱਧਰ ਨੂੰ ਹੋ ਕੇ ਬੈਠ, ਮੈਨੂੰ ਨਾ ਦਮ ਲੈ ਲੈਣ ਦੇ। ਪਤਾ ਸਰਦਾਰਾਂ ਦੇ ਘਰੇ ਮੈਂ ਕਿੰਨਾ ਕੰਮ ਕਾਰ ਕਰਕੇ ਆਈ ਆ, ਥੱਕ ਗਈ ਜਮਾਂ। ਬਾਪੂ ਗੱਲ ਸੁਣ ਮੇਰੀ, ਸਰਦਾਰਨੀ ਨੇ ਪੈਸੇ ਦਿੱਤੇ ਨਹੀਂ ਹੈਗੇ, ਕਹਿੰਦੀ ਤੁਹਾਨੂੰ ਮਹੀਨੇ ਦਾ ਰਾਸ਼ਨ ਪਾਣੀ ਲੈ ਕੇ ਦੇਵਾਂਗੇ, ਨਾਲੇ ਜਿਹੜੀ ਤੇਰੀ ਤਨਖਾਹ ਬਚਦੀ ਆ ਨਾ ਉਹ ਤੇਰੇ ਨਾਂ ਤੇ ਜਮ੍ਹਾਂ ਕਰੀ ਜਾਂਦੀ ਆ ਮੈਂ। ਜਦੋਂ ਤੇਰਾ ਵਿਆਹ ਹੋਇਆ ਤੇਰੇ ਬਾਪੂ ਕੋਲ ਤਾਂ ਪੈਸੇ ਹੋਣੇ ਨਹੀਂ ਹੈਗੇਗੇ, ਫਿਰ ਅਸੀਂ ਤੇਰਾ ਵਿਆਹ ਕਰਾਂਗੇ।
ਪੁੱਤ ਸਾਡੇ ਆਪਣੇ ਪੈਸੇ ਹੈਗੇ, ਆਪਾਂ ਕੁਛ ਮਰਜ਼ੀ ਕਰੀਏ ਪੈਸਿਆਂ ਦਾ।
ਫਿਰ ਬਾਪੂ ਮੇਰੇ ਤੋਂ ਪੈਸੇ ਫੜ ਕੇ ਤਾਂ ਤੂੰ ਖਾ ਜਾਨਾ, ਨਸ਼ਾ ਕਰ ਲੈਣਾ, ਦਾਰੂ ਪਿਆਲਾ ਪੀ ਲੈਣਾ। ਸਰਦਾਰਨੀ ਅੱਜ ਮੈਨੂੰ ਲੜਦੀ ਸੀ ਇਹੀ ਗੱਲ ਤੋਂ, ਕਹਿੰਦੀ ਤੇਰੇ ਬਾਪੂ ਨੂੰ ਤਾਂ ਨਹੀਂ ਕੁੜੇ ਸੰਗ ਸ਼ਰਮ ਆਉਂਦੀ, ਤੈਨੂੰ ਤਾਂ ਹੋਣੀ ਚਾਹੀਦੀ ਹੈਗੀ। ਕਹਿੰਦੀ ਅੱਜ ਤੋਂ ਬਾਅਦ ਮੈਂ ਤੈਨੂੰ ਕੋਈ ਇੱਕ ਪੈਸਾ ਨਹੀਂ ਦਿੰਦੀ ਹੈਗੀ ਗੀ, ਰਾਸ਼ਨ ਪਾਣੀ ਤੁਹਾਨੂੰ ਚਾਹੀਦਾ ਉਹ ਇਕੱਠਾ ਸਮਾਨ ਲਿਆ ਦੂੰਗੀ, ਬਾਕੀ ਸਮਾਨ ਤਾਂ ਕਹਿੰਦੀ ਸਾਰਾ ਲੀੜਾ ਲੱਤਾ ਸਾਡੇ ਘਰੋਂ ਜਾਂਦਾ ਤੁਹਾਡਾ। ਫਿਰ ਮੈਂ ਵੀ ਕੀ ਬੋਲਦੀ ਉਹਨਾਂ ਮੂਹਰੇ, ਮੈਂ ਤਾਂ ਇਹ ਤੋਂ ਡਰਦੀ ਨਹੀਂ ਬੋਲੀ ਕਿ ਬਾਪੂ ਮੈਨੂੰ ਕਿਤੇ ਕੰਮ ਤੋਂ ਨਾ ਹਟਾ ਦੇ ਉਹ।
ਪੁੱਤ ਤੈਨੂੰ ਤਾਂ ਪਤਾ ਹੀ ਸੀ ਮੇਰੇ ਬਾਪੂ ਨੂੰ ਸਰਦਾ ਨਹੀਂ,
ਬਾਪੂ, ਹੁਣ ਮੈਂ ਕੀ ਕਰਾਂ? ਮੇਰਾ ਕਸੂਰ ਵੀ ਦੱਸ ਦੇ ਕੀ ਆ। ਮੈਂ ਤਾਂ ਹੁਣ ਜੇ ਤੇਰੀ ਗੱਲ ਨਹੀਂ ਸੁਣਦੀ ਤਾਂ ਵੀ ਮਾੜੀ ਆ, ਜੇ ਮੈਂ ਸਰਦਾਰਨੀ ਦੀ ਨਹੀਂ ਸੁਣਦੀ ਤਾਂ ਵੀ ਮਾੜੀ ਆ, ਮੈਂ ਕਿੱਧਰ ਜਾਵਾਂ?
ਨਾਲੇ ਪੁੱਤ, ਤੂੰ ਪ੍ਰੀਤ ਨੂੰ ਵੀ ਦੱਸਤਾ, ਉਹ ਮੈਨੂੰ ਸੌ ਸੌ ਕੁਛ ਬੋਲ ਕੇ ਗਿਆ।
ਬਾਪੂ, ਦੱਸਣਾ ਹੀ ਸੀ, ਮੇਰੇ ਕਹੇ ਤਾਂ ਤੂੰ ਸੁਧਰਦਾ ਨਹੀਂ ਹੈਗਾ ਗਾ। ਤੈਨੂੰ ਮੈਂ ਰੋਜ਼ ਸਮਝਾ ਸਮਝਾ ਥੱਕ ਜਾਂਦੀ ਆ ਵੀ ਬਾਪੂ ਤੂੰ ਨਸ਼ਾ ਨਾ ਕਰਿਆ ਕਰ, ਤੂੰ ਨਾ ਆਪਦਾ ਸਰੀਰ ਦੇਖ ਲੈ ਬਾਪੂ, ਹੁਣ ਤੇਰੇ 'ਚ ਪਹਿਲਾਂ ਵਾਲਾ ਤੰਤ ਨਹੀਂ ਰਿਹਾ ਹੈਗਾ ਗਾ। ਆਹ ਦੇਖ ਲੈ, ਕੱਲੀਆਂ ਹੱਡੀਆਂ ਬਣਾ ਲਈਆਂ ਨੇ ਤੂੰ, ਸਾਹ ਤੇਰਾ ਚੜਿਆ ਰਹਿੰਦਾ ਗਾ, ਰੋਟੀ ਤੂੰ ਨਹੀਂ ਰੱਜ ਕੇ ਖਾਂਦਾ ਹੈਗਾ, ਨਸ਼ੇ ਨਾਲ ਟੁੰਨ ਹੋ ਕੇ ਸਾਰਾ ਦਿਨ ਬੈਠਾ ਰਹਿਣਾ ਜਾਂ ਪਿਆ ਰਹਿਣਾ ਜਾਂ ਜਾ ਕੇ ਤਾਸ਼ ਕੁੱਟਣ ਲੱਗ ਜਾਣਾ ਸੱਥ 'ਚ।
ਚੱਲ ਪੁੱਤ, ਭੁੱਖ ਬਹੁਤ ਲੱਗੀ ਆ, ਚੰਗਾ ਫਿਰ ਰੋਟੀ ਤਾਂ ਖਵਾ ਦੇ ਬਣਾ ਕੇ।
ਚੱਲ ਬਾਪੂ, ਮੈਂ ਤੇਰੇ ਲਈ ਰੋਟੀ ਬਣਾਉਣੀ ਹੈ ਹੁਣੇ ਤਾਜੀ ਤਾਜੀ।
ਸਰਦਾਰਾਂ ਨੂੰ ਜ਼ਿਆਦਾ ਪੈਸੇ ਲੱਗ ਉਹ ਵੀ ਜਿਹੜੇ ਪੈਸੇ ਬਣਦੇ ਆ ਇਹਨੂੰ ਦੇ, ਘਰੇ ਵੀ ਸੌ ਲੋੜ ਹੁੰਦੀ ਹੈ ਪੈਸਿਆਂ ਦੀ।
ਲੈ ਕੁੜੇ, ਅੱਜ ਸੁਨੇਹੀ ਆ ਗਈ ਤੂੰ।
ਸਰਦਾਰਨੀ ਜੀ, ਜੇ ਮੈਂ ਲੇਟ ਆਉਣੀ ਆ ਤਾਂ ਤੁਸੀਂ ਬੋਲਣ ਲੱਗ ਜਾਂਦੇ ਹੋ ਵੀ ਤੂੰ ਲੇਟ ਆਈ ਆ, ਕੰਮ ਰਹਿ ਜਾਂਦਾ ਗਾ। ਫਿਰ ਅੱਜ ਤਾਂ ਹੀ ਮੈਂ ਟਾਈਮ ਨਾਲ ਆ ਗਈ, ਘਰੇ ਅੱਧਾ ਕੰਮ ਛੱਡ ਕੇ ਆਈ ਆ। ਮੈਂ ਕਿਹਾ ਪਹਿਲਾਂ ਸਰਦਾਰਨੀ ਦਾ ਕੰਮ ਕਰਿਆ ਵਾਂ, ਘਰੇ ਤਾਂ ਮੈਂ ਆ ਕੇ ਵੀ ਕਰ ਲੂੰਗੀ।
ਚੱਲ ਵਧੀਆ ਫਿਰ, ਘਰੇ ਤਾਂ ਤੂੰ ਜਾ ਕੇ ਕਰ ਲਿਆ ਕਰ।
ਨਾਲੇ ਸਰਦਾਰਨੀ ਜੀ, ਕੋਈ ਆਇਆ ਸੀ ਘਰੇ? ਆਹ ਕੁਰਸੀਆਂ ਕਿਵੇਂ ਡਾਹ ਰੱਖੀਆਂ ਨੇ?
ਨਹੀਂ, ਆ ਗਵਾਂਢਣ ਆਈ ਸੀ।
ਹਾਂ।
ਇਹ ਤੈਨੂੰ ਪਤਾ ਚੁਗਲਖੋਰ ਆ, ਚੁਗਲੀਆਂ ਕਰੀ ਜਾਂਦੀ ਆ। ਕਹਿੰਦੀ ਨਿੰਦੋ ਨੂੰ ਹਟਾ ਦੇ ਕੰਮ ਤੋਂ, ਮੈਂ ਤੈਨੂੰ ਕੰਮ ਵਾਲੀ ਹੋਰ ਭਾਲ ਕੇ ਦਿੰਦੀ ਆ ਸਸਤੀ।
ਲੈ ਇਹਦੇ ਕੀ ਲੈ ਇਹਦੇ ਕੀ ਦੱਸ ਮੈਂ ਚੁੰਡੀਆਂ ਵੱਢਦੀ ਆ? ਇਹਨੂੰ ਤਾਂ ਐਂ ਆ ਸਰਦਾਰਨੀ ਜੀ ਵੀ ਇਹ ਮੈਨੂੰ ਪੁੱਛਣ ਆਈ ਸੀ, ਕਹਿੰਦੀ ਤੂੰ ਸਾਡੇ ਕੰਮ ਤੇ ਲੱਗ ਜਾ। ਮੈਂ ਜਵਾਬ ਦਿੱਤਾ ਸੀ, ਮੈਨੂੰ ਇਹ ਚੰਗੇ ਨਹੀਂ ਲੱਗੇਗੇ, ਤੁਸੀਂ ਮੈਨੂੰ ਚੰਗੇ ਲੱਗੇ ਤਾਂ ਮੈਂ ਤੁਹਾਨੂੰ ਹਾਂ ਕਰਤੀ ਸੀਗੀ, ਤਾਂ ਮੱਚਦੀ ਆ, ਉਹ ਗੱਲ ਦੀ ਖਾਰ ਕੱਢਦੀ ਆ ਮੇਰੇ ਨਾਲ।
ਤਾਂ ਹੀ ਆਈ ਸੀ ਫਿਰ ਮੇਰੇ ਕੋਲੇ ਵੀ ਮੈਨੂੰ ਜਵਾਬ ਦੇਗੀ ਵੀ ਇਹ ਵੀ ਹਟਾ ਦੇ ਇਹਨੂੰ।
ਉਹ ਤਾਂ ਹਾਂ, ਉਹਨੂੰ ਆਏ ਆ ਸਰਦਾਰਨੀ ਮੇਰੀਆਂ ਗੱਲਾਂ ਚ ਆ ਜਾਊਗੀ। ਉਹ ਤਾਂ ਤੁਹਾਡੀ ਮਰਜ਼ੀ ਹੈ ਜੀ ਮੈਨੂੰ ਰੱਖਣਾ ਕੰਮ ਤੇ ਕਿ ਨਹੀਂ ਰੱਖਣਾ, ਪਰ ਮੈਂ ਤਾਂ ਜੀ ਤੁਹਾਡੇ ਬਾਰੇ ਕਦੇ ਮਾੜਾ ਨਹੀਂ ਸੋਚਿਆ ਹੈਗਾ ਗਾ।
ਨਾ ਸਿੰਦੋ, ਮੈਂ ਨੀ ਤੈਨੂੰ ਹਟਾਉਂਦੀ, ਮੈਨੂੰ ਤਾਂ ਤੂੰ ਬਾਹਲੀ ਦਿਲ ਲੱਗੀ ਐ, ਹੁਣ ਤਾਂ ਆਪਦੇ ਘਰ ਦੇ ਜਵਾਕਾਂ ਵਾਂਗੂ ਲੱਗਦੀ ਐ ਤੂੰ ਮੈਨੂੰ।
ਸਰਦਾਰਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਹੁਣ ਮੈਂ ਕੰਮ ਦੇਖ ਲਾਂ ਰਸੋਈ 'ਚ ਕਿੰਨਾ ਕੁ ਪਿਆ ਗਾ।
ਚੰਗਾ, ਦੇਖ ਲਾ।
ਮੈਂ ਕਿਤੇ ਬੇਬੇ ਖੜੀ ਆ ਰਸੋਈ ਚ, ਹੁਣ ਤਾਂ ਤੂੰ ਨਾ।
ਸਰਦਾਰ ਜੀ, ਕਿਵੇਂ ਆਏ ਤੁਸੀਂ? ਸਰਦਾਰਨੀ ਜੀ ਤਾਂ ਬਾਹਰ ਬੈਠੇ ਨੇ।
ਮੈਨੂੰ ਨਾ ਸਰਦਾਰ ਨਾ ਕਹਿ ਕਰ।
ਕਿਉਂ?
ਔਰ ਮੇਰਾ ਨਾਮ ਲੈ ਕੇ ਬੁਲਾਇਆ ਕਰ, ਤੂੰ ਮਰਜ਼ੀ ਆ ਚੰਗਾ ਲੱਗੇ।
ਕੋਈ ਗੱਲ ਨਹੀਂ ਸਰਦਾਰ ਜੀ, ਮੈਂ ਤੁਹਾਡਾ ਨਾਮ ਲੈ ਲਿਆ ਕਰਾਂਗੀ।
ਅੱਛਾ ਚੱਲ।
ਕੋਈ ਕੰਮ ਸੀ ਸਰਦਾਰ ਜੀ ਦਾ?
ਹਾਂ, ਦੁੱਧ ਦੁੱਧ ਚਾਹੀਦਾ ਸੀ।
ਕੋਈ ਨਾ ਸਰਦਾਰ ਜੀ, ਤੁਸੀਂ ਆਪਣੇ ਰੂਮ 'ਚ ਚੱਲੋ, ਮੈਂ ਗਰਮ ਕਰਕੇ ਹੁਣੇ ਲੈ ਕੇ ਆਈ ਤੁਹਾਡੇ ਵਾਸਤੇ।
ਠੀਕ ਹੈ, ਛੇਤੀ ਲੈ ਕੇ ਆਉਣਾ।
ਹਾਂ ਠੀਕ ਹੈ ਸਰਦਾਰ ਜੀ। ਸਰਦਾਰ ਜੀ ਵੀ ਨਾ ਐਵੇਂ ਕਮਲੀ ਆ ਬਸ, ਕਹਿੰਦੇ ਮੇਰਾ ਨਾਂ ਲੈ ਲਿਆ ਕਰ ਵੀ ਤੁਸੀਂ ਇੰਨੇ ਉੱਚੇ ਘਰਾਣੇ ਦੇ ਹਨਾ, ਮੈਂ ਗਰੀਬ ਘਰ ਦੀ ਕੁੜੀ, ਮੈਂ ਭਲਾ ਦੀ ਤੁਹਾਡਾ ਨਾਮ ਲੈਂਦੀ ਚੰਗੀ ਲੱਗਦੀ ਹੈਗੀ? ਚੱਲੇ ਨੇ ਜਮਾਂ।
ਲੈ ਸਿੰਦੋ ਨੂੰ ਤਾਂ ਅੱਜ ਮੈਨੂੰ ਲੱਗਦਾ ਸਦੇਹੀ ਕੰਮ ਨਿਬੇੜਤਾ ਹੈ ਸਿੰਦੋ ਆਪਣੇ।
ਹਾਂਜੀ ਸਰਦਾਰਨੀ ਜੀ, ਸਾਰਾ ਕੰਮ ਨਿਬੇੜਤਾ। ਤੁਸੀਂ ਦੱਸੋ, ਤੁਹਾਡੀਆਂ ਲੱਤਾਂ ਲੁੱਤਾਂ ਘੁੱਟਦਾ?
ਨਾ, ਤੂੰ ਤਾਂ ਮੇਰੀਆਂ ਧੀਆਂ ਵਰਗੀ ਐ, ਤੇ ਇੱਥੋਂ ਲੱਤਾਂ ਘਟਾਉਂਗੀ ਮੈਂ?
ਫੇਰ ਕੀ ਹੋ ਗਿਆ ਸਰਦਾਰਨੀ ਜੀ, ਜਿਹੋ ਜੀ ਮੇਰੀ ਮਾਂ ਸੀ, ਤੁਸੀਂ ਵੀ ਮੈਨੂੰ ਮਾਵਾਂ ਦੇ ਬਰਾਬਰ ਹੀ ਹੋ।
ਨਾ ਨਾ ਪੁੱਤਰ, ਐ ਨਹੀਂ, ਲੱਤਾਂ ਥੋੜੀ ਜਿਹੀ ਗਰੀਬ ਘਰ ਦੀ ਐ, ਤੂੰ ਲੱਤਾਂ ਥੋੜੀ ਘਟਾਉਣੀਆਂ ਨੇ ਸੀ।
ਕੋਈ ਨਾ ਸਰਦਾਰਨੀ ਜੀ, ਮੈਂ ਤਾਂ ਤੁਹਾਨੂੰ ਮਾਂ ਹੀ ਸਮਝਦੀ ਆਂ ਆਪਦੀ।
ਤੇ ਆਹ ਸੂਟ ਕੁੜੇ ਰੋਜ਼ ਇੱਕੋ ਹੀ ਪਾ ਕੇ ਲੈ ਆਉਣੀ ਐ ਤੂੰ ਤਾਂ ਸਿੰਦੋ।
ਕੀ ਕਰਾਂ ਸਰਦਾਰਨੀ ਜੀ, ਹੈ ਨਹੀਂ ਘਰੇ ਸੂਟ। ਜੇ ਮੈਂ ਪੈਸੇ ਲੈ ਕੇ ਜਾਂਦੀ ਹਾਂ ਤਾਂ ਉਹ ਤੁਹਾਨੂੰ ਪਤਾ ਮੇਰੇ ਤੋਂ ਮੇਰਾ ਬਾਪੂ ਫੜ ਲੈਂਦਾ। ਜੇ ਮੈਂ ਉਹਦੇ ਨਾਲ ਲੜਦੀ ਹਾਂ ਤਾਂ ਫਿਰ ਉਹ ਮੈਨੂੰ ਮਾਰਦਾ। ਮੈਂ ਕਹਿ ਦਿੰਦੀ ਹਾਂ ਕਾਹਨੂੰ ਲੋਕ ਦਿਖਾਵਾ ਕਰਨਾ, ਤੁਹਾਨੂੰ ਪਤਾ ਲੋਕ ਸੌ ਸੌ ਗੱਲਾਂ ਸੋਚਦੇ ਆ। ਅਗਲੇ ਕਹਿਣਗੇ ਖਣੀ ਕੁੜੀ ਕੋਈ ਗਲਤ ਕਿਤੇ ਤੁਰੀ ਫਿਰਦੀ ਹੁਣ, ਇਹਦਾ ਬਾਪੂ ਤਾਂ ਲੜਾਈ ਕਰਦਾ ਇਹਦੇ ਨਾਲ। ਫਿਰ ਮੈਂ ਤਾਂ ਚੁੱਪ ਹੀ ਵੱਟ ਲੈਂਦੀ ਹਾਂ।
ਉਹ ਤਾਂ ਹੈਗਾ ਹੀ ਹੈ, ਉਹ ਤਾਂ ਹੈਗਾ ਹੀ ਹੈ ਸਿੰਦੋ। ਫਿਰ ਤੂੰ ਐਂ ਕਰ, ਹੁਣ ਤੈਨੂੰ ਮੈਂ ਸੂਟ ਲਿਆ ਕੇ ਦਿੰਦੀ ਹਾਂ, ਤੂੰ ਬੈਠ।
ਨਹੀਂ ਸਰਦਾਰਨੀ ਜੀ, ਰਹਿਣ ਦਿਓ, ਕੋਈ ਨਾ, ਤੁਸੀਂ ਤਾਂ ਮੇਰਾ ਬਹੁਤ।
ਨਹੀਂ ਨਹੀਂ, ਮੈਂ ਹੋਰ ਨੂੰ ਵੀ ਦੇਵਾਂਗੀ, ਫਿਰ ਤੂੰ ਪਾ ਲਈ। ਤੂੰ ਬਦਲ ਕੇ ਸੂਟ ਪਾ ਕੇ ਆਈ।
ਚਲੋ ਸਰਦਾਰਨੀ, ਤੁਹਾਡੀ ਮਰਜ਼ੀ ਹੈ ਜੀ, ਜਿਵੇਂ ਤੁਹਾਨੂੰ ਸਹੀ ਲੱਗਦਾ। ਕਿੰਨੀ ਚੰਗੀ ਹੈ ਸਰਦਾਰਨੀ ਨਾ, ਕਿੰਨਾ ਸੋਚਦੀ ਹੈ ਮੇਰੇ ਬਾਰੇ। ਕੋਈ ਨਾ
ਆ ਫੜ, ਸੂਟ ਪਾ ਕੇ ਆਈ। ਐ ਨਹੀਂ ਕਮਲੀ ਜੀ ਆਹੀ ਪਾਈ ਫਿਰਦੀ। ਹੋਰ ਤੇਰਾ ਪਿਓ ਤਾਂ ਫਿਰ ਨਹੀਂ ਲੈ ਕੇ ਦਿੰਦਾ।
ਸਰਦਾਰਨੀ ਜੀ,
ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਸੰਗਿਆ ਨਾ ਕਰ।
ਕੋਈ ਨਾ ਸਰਦਾਰਨੀ, ਤੁਹਾਨੂੰ ਤਾਂ ਮੈਂ ਆਪਦਾ ਸਾਰਾ ਦੁੱਖ ਸੁੱਖ ਦੱਸਦੀ ਹਾਂ।
ਹਾਂ,
ਹਜੇ ਜਿੰਨਾ ਟਾਈਮ ਤੁਸੀਂ ਹੈ ਨਾ ਮੇਰੇ ਨਾਲ ਖੜੇ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਹੈਗੀ।
ਬਸ ਫਿਰ ਫਿਕਰ ਵੀ ਨਾ ਕਰੀ ਤੂੰ ਸਾਡੇ ਹੁੰਦੇ।
ਹਾਂਜੀ ਸਰਦਾਰਨੀ ਜੀ, ਮੈਂ ਤੁਹਾਡੇ ਹੁੰਦੇ ਕਾਹਦਾ ਫਿਕਰ ਕਰਨਾ ਗਾ।
ਹਾਂ,
ਨਾਲੇ ਤੁਸੀਂ ਐਂ ਦੱਸੋ, ਹੁਣ ਕੰਮ ਤਾਂ ਸਾਰਾ ਕਰਤਾ, ਫਿਰ ਮੈਂ ਚੱਲ ਜਾਂ ਟਾਈਮ ਨਾਲ ਕਿ ਰੁਕ ਜਾਂ ਥੋੜਾ ਟਾਈਮ?
ਚੱਲ ਜੇ ਕੰਮ ਨਿਬੇੜਤਾ ਤੂੰ ਚੱਲ ਜਾ ਫਿਰ, ਘਰੇ ਵੀ ਕਰੇਂਗੀ ਜਾ ਕੇ, ਘਰੇ ਕਿਹੜਾ ਕੋਈ ਬੈਠਾ ਕਰਨ ਵਾਲਾ ਤੈਨੂੰ ਕੰਮ ਨਾ।
ਉਹ ਤਾਂ ਹੈਗਾ ਸਰਦਾਰਨੀ ਜੀ। ਸਰਦਾਰਨੀ ਜੀ, ਘਰੇ ਤਾਂ ਇੰਨਾ ਕੰਮ ਨਹੀਂ ਹੁੰਦਾ। ਮੈਂ ਤੇ ਮੇਰੇ ਬਾਪੂ ਦੋ ਜਾਣੇ ਆ, ਦੋ ਰੋਟੀਆਂ ਲਾਉਣੀਆਂ ਹੁੰਦੀਆਂ ਨੇ, ਚਾਰ ਭਾਂਡੇ ਹੁੰਦੇ ਨੇ। ਮੈਂ ਜਾ ਕੇ ਨਾ ਸਾਰਾ ਕੰਮ ਨਿਬੇੜ ਦਿੰਦੀ ਹੈਗੀ।
ਨਹੀਂ, ਤੂੰ ਤਾਂ ਦੋ ਰੋਟੀਆਂ ਇੱਥੇ ਖਾ ਲੈਣੀ ਹੈ, ਤੇਰੇ ਪਿਓ ਦੀਆਂ ਜਾਂਦੀ ਹੁਣ ਲੈ ਜੀ। ਸਾਡੇ ਕਿਹੜਾ ਕੋਈ ਘਾਟਾ ਹੈ ਕਾਸੇ ਦਾ, ਤੈਨੂੰ ਪਤਾ ਤਾਂ ਹੈ।
ਸਰਦਾਰ ਉਹ ਤਾਂ ਗੱਲ ਹੈਗੀ ਹੈ ਜੀ, ਰੱਬ ਦਾ ਦਿੱਤਾ ਸਾਰਾ ਕੁਛ ਹੈ ਨਾ, ਪਰ ਮੇਰੇ ਮਨ ਨੂੰ ਚੰਗਾ ਨਹੀਂ ਲੱਗਦਾ ਸਾਰਾ ਤੁਹਾਡੇ ਪੱਲਿਓਂ ਖਾਣਾ ਹਨਾ। ਰੋਟੀ, ਦਾਲ, ਪਾਣੀ ਸਾਰਾ ਕੁਛ ਨਾ ਤੁਹਾਡੇ ਘਰੋਂ ਹੀ ਜਾਂਦਾ ਸਰਦਾਰਨੀ ਜੀ।
ਫਿਰ ਕੀ ਹੁੰਦਾ, ਜਾਂਦੀ ਹੁਣ ਤੇਰੇ ਪਿਓ ਦੀਆਂ ਦੋ ਰੋਟੀਆਂ ਲੈ ਕੇ ਜਾਈ, ਕਿਤੇ ਆਈ ਨਾ ਤੁਰ ਜੀ, ਕਿਤੇ ਕਹਿ ਦੇ ਮੈਨੂੰ ਸਰਦਾਰ ਜੀ ਨੇ ਕਿਹਾ ਸੀ, ਕੋਈ ਗੱਲ ਨਹੀਂ ਮੈਂ ਲੈ ਕੇ ਨਹੀਂ ਜਾਂਦੀ।
ਕੋਈ ਨਾ ਸਰਦਾਰਨੀ, ਤੁਹਾਡੇ ਕਹਿਣ ਦੇ ਨਾਲ ਅੱਜ ਪੱਕਾ ਲੈ ਕੇ ਜਾਊਂਗੀ ਮੈਂ।
ਹਾਂ ਹਾਂ, ਲੈ ਕੇ ਜਾਈ ਤੇਰੇ ਪਾਪੇ ਖਾਤਰ ਰੋਟੀਆਂ।
ਚਲ ਕੋਈ ਨਾ, ਹੁਣ ਤੁਸੀਂ ਆਰਾਮ ਕਰ ਲਓ, ਜੇ ਸੌਣਾ ਤਾਂ ਸੌਂ ਜਾਓ, ਫਿਰ ਮੈਂ ਚੱਲਦੀ ਹਾਂ, ਨਹੀਂ ਕਵੇਲਾ ਹੋ ਜੂਗਾ ਮੈਨੂੰ।
ਚੱਲ ਚੰਗਾ, ਤੂੰ ਟਾਈਮ ਨਾਲ ਵਗ ਜਾ।
ਠੀਕ ਹੈ ਸਰਦਾਰਨੀ ਜੀ, ਤੇ ਮੈਂ ਰੋਟੀ ਲੈ ਜਾਂਦੀ ਹਾਂ ਰਸੋਈ ਚੋਂ ਪਰ।
ਹਾਂ, ਰੋਟੀ ਲਈ ਜੀ ਤੂੰ ਰਸੋਈ ਚ ਲੈ ਜਾ।
ਠੀਕ ਹੈ ਸਰਦਾਰਨੀ।
ਲੈ, ਆਹ ਕਮਲੀ ਹੈ, ਐਂ ਵੀ ਮੈਂ ਆਪਦੇ ਪਿਓ ਬਾਹਲੀ ਕਮਲੀ ਹੈ, ਐਂ ਵੀ ਮੈਂ ਦੋ ਰੋਟੀਆਂ ਲੈ ਜਾ ਆਪਦੇ ਪਿਓ ਦੀ। ਦੱਸ ਕੀ ਘਾਟਾ ਪੈਂਦਾ ਰੋਟੀਆਂ ਨਾਲ? ਜਿੱਥੇ ਤੂੰ ਚਾਰ ਬਣਾਉਣੀ ਹੈ ਤੇ ਵੱਧ ਬਣਾ ਲਿਆ ਕਰ।
ਸਰਦਾਰਨੀ ਵਰਗੀ ਨਾ ਬੁੜੀ ਮੈਨੂੰ ਸਾਰੀ ਉਮਰ ਨਹੀਂ ਮਿਲਣੀ। ਕਿਸੇ ਦੇ ਘਰੇ ਜਿਹਦੇ ਮਰਜ਼ੀ ਕੰਮ ਕਰ ਲਾਂ, ਵੱਡੇ ਤੋਂ ਵੱਡੇ, ਸਰਦਾਰਨੀ ਤਾਂ ਮੈਨੂੰ ਮਾਂ ਵਾਲਾ ਪਿਆਰ ਦਿੰਦੀ ਹੈ। ਦੇਖ ਲਾ, ਸਰਦਾਰਨੀ ਨੂੰ ਐਵੇਂ ਸੀ ਵੀ ਕੁੜੀ ਘਰੇ ਜਾ ਕੇ ਔਖੀ ਹੋਊ, ਕਹਿੰਦੀ ਰੋਟੀ ਵੀ ਇੱਥੋਂ ਹੀ ਲੈ ਜਾ ਆਪਦੇ ਪਿਓ ਦੀ। ਰੱਬਾ, ਇਹੋ ਜਿਹੇ ਜੀ ਨਾ ਘਰ ਘਰ ਦੇ। ਜੇ ਮੇਰੀ ਮਾਂ ਹੁੰਦੀ ਨਾ ਤਾਂ ਉਹ ਵੀ ਸਰਦਾਰਨੀ ਵਾਂਗ ਪਿਆਰ ਕਰਦੀ ਮੈਨੂੰ, ਜਿਵੇਂ ਇਹ ਮੈਨੂੰ ਪਿਆਰ ਕਰਦੀ ਹੈਗੀ। ਚੱਲ ਮਨਾ, ਘਰੇ ਬਾਪੂ ਵੀ ਡਿੱਕੀ ਜਾਂਦਾ ਹੋਣਾ, ਰੋਟੀ ਲੈ ਜਾ। ਸਰਦਾਰਨੀ ਜੀ ਨੇ ਮੈਨੂੰ ਬਹੁਤ ਸੋਹਣਾ ਸੂਟ ਦਿੱਤਾ ਗਿਆ ਹੈ, ਮੇਰੇ ਕਿੰਨਾ ਸੋਹਣਾ ਲੱਗਦਾ। ਮੈਂ ਨਾ ਕੱਲ ਨੂੰ ਪਾ ਕੇ ਜਾਊਂਗੀ, ਸਰਦਾਰਨੀ ਜੀ ਦੇਖ ਕੇ ਨਾ ਖੁਸ਼ ਹੋ ਜਾਊਗੀ। ਲੈ ਵੀਰੇ ਨੂੰ ਫੋਨ ਲਾ ਕੇ ਦੱਸਦਾ, ਵੀਰਾ ਪਤਾ ਕਿੰਨਾ ਖੁਸ਼ ਹੋਊਗਾ। ਜਿੱਦਾਂ ਦਾ ਬਾਪੂ ਨੂੰ ਸਮਝਾ ਕੇ ਗਿਆ ਨਾ, ਬਾਪੂ ਦਾ ਕਿੰਨਾ ਫਰਕ ਪੈ ਗਿਆ ਤੇ ਮੇਰਾ ਵੀ ਫਰਕ ਪੈ ਗਿਆ, ਮੈਂ ਵੀ ਖੁਸ਼-ਖੁਸ਼ ਰਹਿਣ ਲੱਗ ਗਈ। ਵੀਰੇ ਨੂੰ ਫੋਨ ਚੱਕਿਆ ਹੀ ਨਹੀਂ ਹੈਗਾ ਹੋਏ। ਸਤਿ ਸ਼੍ਰੀ ਅਕਾਲ ਵੀਰੇ। ਹਾਂ ਵੀਰੇ, ਮੈਂ ਤਾਂ ਠੀਕ ਹਾਂ, ਤੁਸੀਂ ਠੀਕ ਹੋ? ਵੀਰੇ ਬਾਪੂ ਤਾਂ ਹੈ ਨਹੀਂ ਗਾ ਘਰੇ, ਉਹ ਤਾਂ ਗਵਾਂਢੀਆਂ ਦੇ ਨਾ ਕੁੜੀ ਦਾ ਸਹੁਰਿਆਂ ਦਾ ਰੌਲਾ ਚੱਲੀ ਜਾਂਦਾ ਸੀ, ਉਹਨਾਂ ਨਾਲ ਉੱਥੇ ਗਏ ਹੋਏ ਆ ਪੰਚਾਇਤ ਲੱਗੇ। ਹਾਂ ਹਾਂ, ਨਾਲੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਸੀ। ਬਾਪੂ ਜੀ ਨਾ ਅੱਗੇ ਨਾਲੋਂ ਬਹੁਤ ਸੁਧਰ ਗਏ। ਜਿੱਦਾਂ ਦਾ ਤੁਸੀਂ ਉਹਨਾਂ ਨੂੰ ਸਮਝਾ ਕੇ ਗਏ ਹੋ ਨਾ, ਉਹਨਾਂ ਨੇ ਤੁਹਾਡੀਆਂ ਗੱਲਾਂ ਤੇ ਸਾਰੀਆਂ ਤੇ ਅਸਰ ਕਰ ਲਿਆ। ਹਾਂ ਵੀਰੇ, ਮੈਂ ਬਹੁਤ ਖੁਸ਼ ਹੈਗੀ। ਨਹੀਂ ਨਹੀਂ, ਮੈਂ ਉਹਦਾ ਪੂਰਾ ਖਿਆਲ ਰੱਖਦੀ ਹੁੰਦੀ ਹੈਗੀ। ਕੋਈ ਨਾ, ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਾ ਮੇਰੇ ਵੱਲੋਂ ਕਦੇ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਹਾਂ, ਜਦੋਂ ਆ ਗਏ ਘਰੇ ਬਾਪੂ ਨਾਲ ਮੈਂ ਤੁਹਾਡੀ ਗੱਲ ਕਰਵਾਉਂਗੀ। ਵੀਰੇ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਹਾਂ, ਨਾਲੇ ਤੁਸੀਂ ਨਾ ਗੇੜਾ ਮਾਰ ਜਿਓ ਮੇਰੇ ਕੋਲੇ ਦੋ ਚਾਰ ਦਿਨਾਂ ਬਾਅਦ, ਨਾਲੇ ਬਾਪੂ ਨੂੰ ਐਵੇਂ ਹੋ ਜਾਊਗਾ ਵੀ ਆਉਂਦੇ ਹੈਗੇ ਉਹ ਸੁੱਖ ਨਾਲ ਹਨਾ, ਤੇ ਨਾਲੇ ਚਾਅ ਹੋ ਜਾਂਦਾ ਗਾ। ਹਾਂ, ਮੈਂ ਤਾਂ ਹੁਣੇ ਆਈ ਸੀ ਸਰਦਾਰਾਂ ਦੇ ਘਰੋਂ। ਨਹੀਂ ਨਹੀਂ, ਉਹ ਤਾਂ ਬਹੁਤ ਚੰਗੀ ਹੈ ਵੀਰੇ, ਸਰਦਾਰਨੀ ਤਾਂ ਮੈਨੂੰ ਧੀਆਂ ਵਾਲਾ ਪਿਆਰ ਦਿੰਦੀ ਹੈ। ਅੱਜ ਨਾ ਸਰਦਾਰਨੀ ਨੇ ਮੈਨੂੰ ਬਹੁਤ ਸੋਹਣਾ ਸੂਟ ਦਿੱਤਾ ਗਾ। ਹਾਂ ਹਾਂ, ਉਹਨੇ ਕਿਹਾ ਵੀ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ, ਤੂੰ ਮੇਰੇ ਤੋਂ ਬੇਝਿਜਕ ਹੋ ਕੇ ਮੰਗੀ ਤੇ ਆਪਦੇ ਪਿਓ ਤੋਂ ਤਾਂ ਮੰਗੀ। ਹਾਂ ਵੀਰੇ, ਉਹਨੂੰ ਪਤਾ ਨਾ ਵੀ ਇਹਦੇ ਡੈਡੀ ਤੋਂ ਕੰਮ ਨਹੀਂ ਹੁੰਦਾ ਹੈਗਾ ਗਾ। ਨਹੀਂ ਵੀਰੇ, ਮੈਂ ਚਾਹੁੰਦੀ ਵੀ ਨਹੀਂ ਹੈਗੀ ਬਾਪੂ ਕੰਮ ਕਰੇ। ਬਾਪੂ ਨੇ ਆਪਦੀ ਸਿਹਤ ਤਾਂ ਪਤਾ ਤੁਹਾਨੂੰ ਕਿਵੇਂ ਬਣਾ ਰੱਖੀ ਹੈ ਨਸ਼ਾ ਕਰ ਕਰਕੇ, ਨਾਲੇ ਬਾਪੂ ਨੂੰ ਸਾਹ ਵੀ ਹੁੰਦਾ ਗਾ। ਹਾਂ, ਜਦੋਂ ਠੀਕ ਹੋਗੇ ਉਦੋਂ ਉਹਦੀ ਜੇ ਇੱਛਾ ਹੋਊਗੀ ਨਾ ਮਨ ਮਰਜ਼ੀ ਨਾਲ ਤਾਂ ਕਰ ਲਵੇ, ਪਰ ਮੈਂ ਨਹੀਂ ਬਾਪੂ ਨੂੰ ਕਦੇ ਵੀ ਕਹਿੰਦੀ ਕੰਮ ਕਰਨ ਲਈ।
ਕੋਈ ਨਾ, ਚਲੋ ਠੀਕ ਹੈ ਵੀਰੇ, ਹਾਂ ਆ ਜਾਇਓ ਤੁਸੀਂ। ਚਲੋ ਠੀਕ ਹੈ, ਮੈਂ ਵੀ ਚਾਹ ਬਣਾ ਕੇ ਪੀਂਦੀ ਸੀ, ਮੈਂ ਕਿਹਾ ਪਹਿਲਾਂ ਵੀਰੇ ਨੂੰ ਖੁਸ਼ਖਬਰੀ ਦੇ ਦਾਂ। ਠੀਕ ਹੈ ਵੀਰੇ, ਖਿਆਲ ਰੱਖਿਆ ਕਰੋ ਆਪਦਾ। ਵਾਹਿਗੁਰੂ ਜੀ, ਜਿਵੇਂ ਸਾਡੇ ਘਰੇ ਖੁਸ਼ੀਆਂ ਦਿੱਤੀਆਂ ਨੇ ਨਾ, ਸਭ ਦੇ ਘਰੇ ਦੇ। ਮੈਂ ਇਹੀ ਅਰਦਾਸ ਕਰਦੀ ਹਾਂ ਤੁਹਾਡੇ ਅੱਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿਵੇਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ, ਹਨਾ। ਸਾਡੀ ਸਟੋਰੀ ਹੁੰਦੀ ਹੈ ਸਿਰਫ ਤੁਹਾਨੂੰ ਸਮਝਾਉਣ ਦਾ ਮਕਸਦ ਹੁੰਦਾ, ਕਿਉਂਕਿ ਕਈ ਘਰਾਂ 'ਚ ਇਦਾਂ ਦਾ ਮਾਹੌਲ ਹੁੰਦਾ, ਹਨਾ, ਪਿੰਡਾਂ 'ਚ ਵੀ ਹੁੰਦਾ, ਸ਼ਹਿਰਾਂ 'ਚ ਵੀ ਹੁੰਦਾ ਹੈਗਾ। ਸੋ ਪਲੀਜ਼ ਸਾਡੀ ਕਿਸੇ ਨਾਲ ਵੀ ਕੋਈ ਉਹ ਨਹੀਂ ਹੈਗੀ ਕਿ ਹਨਾ, ਸਿਰਫ ਅਸੀਂ ਤੁਹਾਨੂੰ ਇੰਟਰਟੇਨਮੈਂਟ ਕਰਨ ਵਾਸਤੇ ਵੀਡੀਓ ਬਣਾਉਣੇ ਹੈਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਗਿੱਲ ਉਨਾਹਠ ਗਿਆਰਾਂ ਨੂੰ, ਤਾਂ ਸਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ। ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋਗੇ, ਹਨਾ, ਕੋਈ ਵੀ ਸਾਡੇ ਨਾਲ ਕੰਮ ਕਰਨਾ ਚਾਹੁੰਦਾ ਗਾ ਜਾਂ ਕਿਸੇ ਨੂੰ ਕਿਸ ਦਾ ਕਰੈਕਟਰ ਜ਼ਿਆਦਾ ਪਸੰਦ ਆ, ਕਿੱਦਾਂ ਦੀ ਅਸੀਂ ਵੀਡੀਓ ਬਣਾਈਏ, ਤੁਹਾਡੇ ਸਾਹਮਣੇ ਆਈਏ। Thank you.